ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਗਵਾਨ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ, ਸਾਰੇ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਇਹ ਛਾਵੇਂ ਹੋ ਜਾਓ ਮਾੜਾ।
ਆਜੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਵੀਰ, ਕੀ ਹਾਲ ਆ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਾ ਚੜ੍ਹਦੀ ਕਲਾ, ਪਰਿਵਾਰ?
ਹਾਂ ਵਧੀਆ, ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ। ਵਧੀਆ ਵਧੀਆ ਭਾਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਹੋਰ ਠੀਕ ਠਾਕ ਜੀ?
ਬਾ ਠੀਕ ਠਾਕ ਜੀ, ਵਧੀਆ ਜੀ।
ਹਾਂਜੀ, ਚਲੋ ਵਧੀਆ ਚਾਹੀਦਾ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 9041796783 ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਇਧਰੋਂ ਕਰੀਏ ਸ਼ੁਰੂਆਤ ਜੀ?
ਹਾਂਜੀ, ਉਧਰੋਂ ਕਰ ਲਓ ਭਾਈ।
ਆ ਜਾਓ ਜੀ ਵੈੜ ਤੋਂ।
ਹਾਂਜੀ, ਉਹ ਵੈੜ ਤੋਂ ਕਰ ਲਈਏ।
ਠੀਕ ਹੈ ਜੀ।
ਗੱਭਣਿਆ ਵੈੜ।
ਲਓ ਜੀ, ਵੈੜ ਆ ਗਈ ਜੀ ਗੱਭਣ।
ਹਾਂਜੀ।
ਇਹ ਕਿੰਨਵਾਂ ਸੂਆ ਸੂਗੀ ਭਾਜੀ?
ਇਹ ਜੱਗੇ ਵੀਰ ਜੀ ਦੂਜਾ ਸੂਆ ਸੂਣੀ ਜੇ, ਤੇ ਮੰਨ ਲਓ ਇਹਦਾ ਦਿਨ 10 ਹੈਗੇ ਜੇ ਸੂਣ ਚ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਗੀ।
ਹਾਂਜੀ, ਢਿੱਲੋਂ ਵੀਰ ਇਹ ਖੋਲ ਕੇ ਵਿਖਾਈਏ।
ਆ
ਹਾਂਜੀ ਹਾਂਜੀ, ਖੋਲ ਦਿਓ।
ਢਿੱਲੋਂ ਵੀਰ ਖੋਲ। ਤੇ ਦੁੱਧ ਵੈੜ ਜੱਗੇ ਵੀਰ 12 ਤੋਂ ਪਲੱਸ ਹੀ ਪਹਿਲੇ ਸੂਏ ਦਿੱਤਾ ਨੇ।
ਅੱਛਾ ਜੀ, ਆਹ ਵੱਖਰਾ ਉਹ ਕਰ ਬੰਦ ਕਰ ਹਾਂ।
ਕਰਦਾ ਬੰਦ।
ਕਰ ਦੋ, ਕਰ ਦੋ।
ਲਓ ਜੀ, ਚੈੱਕ ਕਰ ਸਕਦੇ ਜੀ, ਕੱਦ ਕਾਠ ਜਿਹੜਾ ਚੰਗਾ ਵਾ ਤੇ ਦੂਜਾ ਸੂਆ ਐਨ ਗੱਭਣ ਤਿਆਰ। ਉਹ ਦਿਨ ਲੈ ਜੂਗੀ ਅਜੇ 10 12 ਹੋਰ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਸ਼ਾਨਦਾਰ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਹੈ ਵੀ। ਕ੍ਰਾਸ ਦੇ ਵਿੱਚ ਜਰਸੀ ਆ।
Jersey cross.
ਠੀਕ ਹੈ, ਲਓ ਜੀ, ਜਰਸੀ ਕ੍ਰਾਸ, ਫੈਟ ਕੁਆਲਿਟੀ ਵੀ ਚੰਗੀ ਤੇ ਚਲੋ ਨਾ ਕੋਈ ਗਰਮੀ ਦੀ ਨਾ ਕੋਈ ਠੰਡ ਦੀ ਪਰਵਾਹ।
ਹੈ ਨਹੀਂ ਪਤਾ ਹੈ।
ਕੋਈ ਨਹੀਂ।
ਸਿੰਪਲ ਵਾਲੀ ਜੱਗੇ ਵੀਰ ਵੈੜ ਹੈ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ।
ਹਾਂਜੀ, ਬਾਕੀ ਠੰਡੀ ਸੀਲ ਭਾਜੀ ਬੜੀ ਜੇ, ਉਦਾਂ ਡਰਦੀ ਆ, ਉਹ ਠੰਡੀ ਸੀਲ ਆ, ਭਾਵੇਂ ਬੱਚੇ ਨਿੱਕੇ ਨਿੱਕੇ ਬੈਠੇ ਰਹਿਣਾ ਵੇਖੋ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੁਲੀਆਂ ਵੀ ਚੈੱਕ ਕਰ ਸਕਦੇ ਜੇ, ਕਾਫੀ ਆ ਗਈਆਂ।
ਹਾਂਜੀ,
ਤੇ ਭਾਜੀ ਇਹਦਾ ਮੁੱਲ ਫਿਰ?
ਇਹਦਾ ਮੁੱਲ ਜੱਗੇ ਵੀਰ ਜੀ ਹੈਗਾ ਜੇ, ਮੰਨ ਲਓ 50,000 ਮੰਗਦੇ ਜੀ, ਤੇ 45 ਦੀ ਦੇ ਦਈਏ।
ਅੱਛਾ ਜੀ, ਕਰ ਦਈਏ ਜਾਇਜ਼ ਜਿਹਾ ਹੀ।
ਆਪ ਹੀ ਕਰ ਦੋ ਤੁਸੀਂ, ਆਪ ਹੀ ਕਰ ਦੋ,
ਹਾਂਜੀ, ਨਹੀਂ ਦੱਸ ਦੋ ਹਾਂ ਨਾ ਹੀ।
ਕਰ ਦੋ, ਕੋਈ ਨਹੀਂ ਯਾਰ, ਕਰਦੇ ਤੂੰ, ਕੋਈ ਨਹੀਂ ਹੋ ਜੂ ਫਿਰ ਕੀ ਆ, ਜਿੰਨੇ ਦੀ ਮੇਰਾ ਭਰਾ ਕਹਿ ਦੂ ਓਨੇ ਦੀ ਆਈ ਦੇ
ਨਹੀਂ ਦੱਸ ਦੋ ਹਾਂ ਨਾ ਜਿੱਥੇ ਕਿ ਛੱਡਣੀ ਹੈ। ਨਹੀਂ ਹੋ ਜੂ ਕਿਤੇ ਵੱਧ ਘੱਟ। ਨਹੀਂ ਦੱਸੋ ਭਾਜੀ।
ਹਾਂ,
ਦੇਣੀ।
ਨਹੀਂ ਆਪਾਂ ਘਾਟਾ ਥੋੜੀ ਪਾਉਣਾ ਭਰਾ ਨੂੰ।
ਚਰਨਜੀਤ ਕਹਿ ਦੇ ਫਿਰ ਤੂੰ।
ਚੱਲ ਪੂਰੇ ਦੀ ਕਰ ਦੋ।
ਪੂਰੇ ਦੀ ਹੋ ਗਈ ਵੀਰ, ਕੋਈ ਗੱਲ ਨਹੀਂ, 40,000 ਦੀ ਦੇ ਦੇਣੀ ਆ, ਛੋੜ ਹੀ ਨਹੀਂ ਇਹਦੇ ਚ,
ਕਿੰਨੀ? 40? ਠੀਕ ਹੈ ਜੀ। ਅੱਛਾ ਜੀ। ਲਓ ਜੀ, 40,000 ਦੀ ਗੱਭਣ ਤਿਆਰ ਹੈ ਤੇ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੀ, ਚੰਗਾ ਆ ਗਿਆ ਵਾ।
ਠੀਕ ਹੈ ਨਾ? ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਭਰੀ ਜਾਊ ਦੁੱਧ?
ਦੁੱਧ ਵੀਰ ਜੀ 14-15 ਕਿਲੋ ਵੱਛੀ ਆਰਾਮ ਨਾਲ ਭਰੀ ਜਾਊਗੀ, 12 ਤੋਂ ਪਲੱਸ ਹੀ ਦਿੱਤਾ ਪਹਿਲੇ ਸੂਏ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, 14 15 ਲੀਟਰ ਦੁੱਧ ਭਰੂਗੀ।
ਹਾਂਜੀ,
ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਇਹ ਵੀਰ ਜੀ ਇਹਦੀ ਚਵਾਈ ਹੋਈ ਜੇ 10:30 ਵਜੇ ਝੋਟੀ ਦੀ, ਤੇ ਚੋ ਕੇ ਤੇ ਫੇਰ ਆਈ ਜੇ, ਠੀਕ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਤੇ ਦੁੱਧ ਇਹਦੇ ਥੱਲੇ ਹੈਗਾ ਜੇ ਲੀਟਰ ਵਾਲਾ, ਉਦਾਂ ਆਪਾਂ 9 ਕਹਿ ਲਈਏ 8 ਕਿਲੋ, ਤੇ ਸੇਵਾ ਹੀ ਉਹਨਾਂ ਬੰਦਿਆਂ ਦੀ ਨਾਰਮਲੀ ਵਿਚਾਰਿਆਂ ਦੀ, ਠੀਕ ਆ।
ਅੱਛਾ ਜੀ, ਠੀਕ ਹੈ ਜੀ।
ਤੇ ਤੂੰ ਵੀਰ ਖੋਲ ਕੇ ਵਿਖਾਈ ਤੇ ਮਗਰ ਇਹਦੇ ਕੱਟੀ ਜੇ 15 ਕੁ ਦਿਨਾਂ ਦੀ ਸੂਈ ਜੇ,
ਹਾਂਜੀ, ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਜੀ, ਕੋਈ 10 15 ਦਿਨਾਂ ਦੇ ਆਸ-ਪਾਸ ਟਾਈਮ
ਤੇ ਪਹਿਲਾ ਹੀ ਸੂਆ ਝੋਟੀ ਜੇ, ਤੇ ਸਿੰਗੀ ਸੂੜੀ ਦੇਖੋ ਭਾਜੀ ਕਿੱਡੀ ਚੰਗੀ ਝੋਟੀ
ਲੈ ਜਾ ਉਧਰ।
ਠੀਕ ਆ, ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ।
ਇਹ ਵੀ ਕੋਈ ਵੀਰ ਸੇਵਾ ਵਾਲਾ ਲੈ ਗਿਆ ਨਾ, ਦੁੱਧ 10 ਕਿਲੋ ਦਊਗੀ ਝੋਟੀ।
ਹਾਂਜੀ। ਅੱਛਾ ਜੀ।
ਬਣਦੀ ਬੜੀ ਆ, ਸਿਰਫ ਚੋਈ ਲੇਟ ਆ।
ਠੀਕ ਆ, ਲਓ ਜੀ, ਸਿੰਗਲ ਹੱਡੀ, ਪਿੱਠ ਪੂੜਾ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਸ਼ਾਨਦਾਰ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਇੱਧਰ ਲੈ ਜਾ, ਕੋਈ ਨਹੀਂ।
ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਊ, ਦੁੱਧ 11-12 ਲੀਟਰ ਬਾਈ ਕਹਿੰਦਾ ਕਿ ਕੱਢੀ ਜਾਊਗੀ।
ਕਾਕੇ ਡੱਕ ਕੇ ਧਿਆਨ। ਚੱਲ ਲੈ ਜਾ, ਕੋਈ ਨਹੀਂ, ਲੈ ਜਾ, ਲੈ ਜਾ, ਕੋਈ ਨਹੀਂ।
ਲੈ ਲੈ ਤੂੰ ਲੈ ਲੈ।
ਲਓ ਜੀ, ਮਗਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ, ਚੱਡਾ ਚੁੱਡਾ ਜਿਹੜਾ ਕਾਫੀ ਸਫਾਈਆਂ ਦੇ ਵਿੱਚ ਆ ਗਿਆ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਐ, ਨੋਕ ਵਾਲਾ ਥਣ ਲੱਗਾ ਪਿਆ। ਤੇ ਬਾਈ ਇਹਦਾ ਮੁੱਲ ਫਿਰ?
ਇਹਦਾ ਮੁੱਲ ਤੇ ਭਾਜੀ ਮੈਂ ਕਹਿੰਦਾ 80 ਦੀ ਦੇ ਦਈਏ ਹੈ।
ਅੱਛਾ ਜੀ।
ਹਾਂਜੀ।
ਕਰ ਦਈਏ ਵੀ ਜਾਇਜ਼ ਜੀ?
75 ਦੀ ਦੇ ਦਈਏ।
ਹੋਰ ਛੱਡ ਦਈਏ?
ਲਾਸਟ ਹੀ 72,000 ਦੀ ਭਾਈ ਦੇ ਦਈਏ।
ਹਾਂਜੀ, ਹਾਂ ਨਾ ਜੀ। 72 ਦੀ ਹੈਗੀ ਕਿ ਜਾਇਜ਼ ਕੋਈ?
ਹਾਂਜੀ। ਜੱਗਾ ਹੱਸਦਾ ਵਾਲਾ ਜੱਗੇ ਕਰਦੇ ਤੂੰ ਆਪ ਹੀ, ਕੋਈ ਨਹੀਂ।
ਹੈਗੀ ਕਿ ਜਾਇਜ਼? ਇਹ ਵੀ ਫਿਰ ਪੂਰੇ ਦੀ ਕਰ ਦਈਏ ਤੇ।
ਪੂਰੇ ਦੀ ਜਾਂਦੀ ਹੈ ਝੋਟੀ, ਪਰ ਇੱਕ ਗੱਲ ਜੇ ਝੋਟੀ ਬੜੀ ਚੰਗੀ, ਕਿਉਂਕਿ ਚੋਈ ਚਵਾਈ ਝੋਟੀ ਆ ਤਾਂ ਕਰਕੇ ਜਾਂਦੀ ਆ।
ਹਾਂਜੀ। ਅੱਛਾ ਜੀ।
ਝੋਟੀ 70,000 ਦੀ ਆਪਾਂ ਦੇ ਦਾਂਗੇ ਜੇ ਛੋਟ ਹੀ ਨਹੀਂ ਜੀ।
ਠੀਕ ਹੈ, ਠੀਕ ਹੈ। ਲਓ ਜੀ, ਛੋਟ ਛੱਪੇ ਵਾਲੇ ਰੇਟ ਬਾਈ ਨੇ ਪਾਤੇ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਪਿੱਛੇ ਵੀ ਫੀਮੇਲ ਕਾਫ ਤੇ ਦੁੱਧ ਵੀ 11-12 ਲੀਟਰ ਭਰੀ ਜਾਊ, ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਊਗਾ।
ਠੀਕ ਆ, ਵੇਖੋ ਮੂੰਹ ਸਿਰ ਦੀ ਕਿੱਡੀ ਚੰਗੀ ਝੋਟੀ ਹੈ, ਮਗਰ ਵੀ ਕੱਟੀ ਆ। ਹਾਂਜੀ ਹਾਂਜੀ, ਭਰੀ ਜਾਊ। ਹਾਂਜੀ ਹਾਂਜੀ,
ਤੇ ਬਾਕੀ ਇਹਦੀ ਚੋਈ ਚਵਾਈ ਦੀ ਵੀਡੀਓ ਕੋਈ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ।
ਬਸ ਬਸ ਬਿਲਕੁਲ।
ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ?
ਇਹ ਵੀ ਦੀ ਕੱਲ ਦੀ ਸੂਈ ਜੇ ਤੇ ਦੂਜਾ ਸੂਆ ਜੇ ਝੋਟੀ ਦਾ, ਬੌਲਾ 7-8 ਕਿਲੋ ਜੇ ਤੇ ਝੋਟੀ 10 ਤੋਂ ਪਲੱਸ ਹੀ ਜਾਊਗੀ ਇਹ ਵੀ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਤੇ ਮਗਰ ਇਹਦੇ ਭਾਜੀ ਕੱਟਾ ਜੇ ਹੈ।
ਠੀਕ ਆ। ਲਓ ਜੀ, ਚੱਡਾ ਤੁਸੀਂ ਅਗਲੀ ਸਾਈਡ ਤੇ ਚੈੱਕ ਕਰ ਸਕਦੇ ਜੇ ਤੇ ਇਹਦੇ ਪਿੱਛੇ ਮੇਲ ਕਾਫ ਆ ਗਿਆ ਜੇ ਤੇ ਦੂਜਾ ਸੂਆ ਸੂਈ ਤੇ ਇਹ ਵੀ ਜੈਡ ਬਲੈਕ, ਪੂਛ ਤੱਕ ਹੀ ਜਿਹੜੇ ਵਾਲ ਕਾਲੇ ਆ ਕਰਮ ਵਾਲੀ ਦੇ।
ਹਾਂਜੀ, ਇਹਦੇ ਮਗਰ ਮੇਲ ਕਾਫ ਜੀ। ਹਾਂਜੀ ਹਾਂਜੀ,
ਲਓ ਜੀ, ਕਰੋ ਜੀ ਚੈੱਕ। 7 ਤੋਂ 8 ਲੀਟਰ ਜਿਹੜਾ ਜੀ ਬੌਲਾ ਹੀ ਬੌਲਾ ਤਿਆਰ ਆ, ਇਹ ਵੀ 12-13 ਲੀਟਰ ਦੁੱਧ ਭਰੀ ਜਾਊਗੀ। ਐਨ ਧੁੰਨ ਤੱਕ ਲੱਗਾ ਪਿਆ ਜੇ ਚੱਡਾ।
ਐਵੇਂ ਧਿਆਨ ਨਾਲ, ਧਿਆਨ ਨਾਲ, ਧਿਆਨ।
ਕਿਹੜਾ ਜਵਾਕ ਭਾਜੀ ਦਾ?
ਇਹਦਾ ਭਾਜੀ ਆ ਜੇ ਉਹ ਜੇ ਬੱਚਾ ਬੈਠਾ।
ਠੀਕ ਆ, ਠੀਕ ਆ।
ਹਾਂਜੀ, ਉਹ ਕਾਲਾ ਜੇ, ਕੱਲ ਦੀ ਸੂਈ ਆ ਮਨੇਰ ਦੀ।
ਲਓ ਜੀ, ਆਹ ਵਾਲਾ ਮੇਲ ਕਾਫ ਇਹਦੇ ਪਿੱਛੇ ਆ ਗਿਆ, ਬਿਲਕੁਲ ਅਜੇ ਤਾਜ਼ਾ ਬੱਚਾ ਵਾ, ਐਨ ਕਾਲੀ ਲੂਈ ਆ।
ਮੰਨ ਲਓ ਐਂ ਡੋਕਾ ਨਹੀਂ ਥੱਲੇ ਰਿਹਾ ਤਾਂ ਅੱਜ ਸਿਰ ਸਾਫ਼ ਕਰਤੀ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ,
ਕਿੰਨਾ ਕੁ ਭਰੀ ਜਾਊ ਦੁੱਧ ਇਹ ਦੱਸਿਆ?
ਦੁੱਧ ਭਾਈ 10 ਤੋਂ ਪਲੱਸ ਹੀ ਜਾਊ ਝੋਟੀ ਹੈ।
ਠੀਕ ਹੈ। ਲਓ ਜੀ, 10 ਤੋਂ ਪਲੱਸ ਦੁੱਧ ਭਰੂ ਤੇ ਚੱਡਾ ਚੁੱਡਾ ਇਹਦਾ ਵੀ ਕਾਫੀ ਸਫਾਈਆਂ ਦੇ ਵਿੱਚ ਆ ਗਿਆ।
ਹਾਂਜੀ ਹਾਂਜੀ,
ਤੇ ਇਹਦਾ ਭਾਜੀ ਮੁੱਲ ਫਿਰ?
ਇਹਦਾ ਮੁੱਲ ਵੀ ਜਾਇਜ਼ ਜਿਹਾ ਹੀ ਪਾ ਦਈਏ ਹੈ।
ਹਾਂਜੀ।
85 ਦੇ ਦਈਏ ਭਾਜੀ,
ਕਰ ਦਈਏ ਜਾਇਜ਼?
ਜਾਇਜ਼ ਹੀ ਕਰ ਦਈਏ।
ਹਾਂਜੀ।
80 ਦੀ ਫਿਰ ਦੇ ਦਈਏ,
80 ਕਰੀਏ ਅੰਦਰ।
ਅੰਦਰ ਕਰ ਦਈਏ।
ਹਾਂਜੀ, ਹਾਂ ਨਾ ਹੀ ਹਾਂ ਨਾ।
ਹਾਂ ਨਾ ਹੀ ਕਰ ਦਈਏ ਹੈ, 76,000 ਦੀ ਦੇ ਦਾਂਗੇ।
ਠੀਕ ਆ। ਲਓ ਜੀ, 76,000 ਦੀ ਸੱਜਰ ਸੂਈ ਤੇ ਚੰਗੀ ਸਾਂਭ ਕਰਨ ਵਾਲਾ ਵੀ ਭਰਾ ਲੈ ਜੂ ਤੇ ਦੁੱਧ ਇਹ ਵੀ ਚੰਗਾ ਕੱਢੀ ਜਾਊ।
ਹਾਂਜੀ ਹਾਂਜੀ ਹਾਂਜੀ, ਬਾਕੀ ਚੋਣ ਬਹੁਤ ਚੰਗੀ, ਭੋਲੀ ਚੋਣ ਆ, ਬਹੁਤ ਸੀਲ ਠੰਡੀ।
ਬਾਕੀ ਚੱਡੇ ਦੀਆਂ। ਅੱਛਾ ਜੀ। ਠੀਕ ਆ, ਠੀਕ ਆ। ਲਓ ਜੀ, ਆਹ ਵਾਲੇ ਰੇਟ ਜਿਹੜੇ ਇੱਥੋਂ ਹੀ ਲੱਭਣੇ ਆ ਬਾਈ ਬਗੀਚ ਸਿੰਘ ਦੇ ਅੱਡੇ ਤੋਂ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਆਹ ਕਿਵੇਂ ਆ ਗਿਆ ਟੈਂਕ?
ਇਹ ਵੀਰ ਜੀ ਟੈਂਕ ਆਪਣੇ ਕੋਲ ਕੱਲ ਉਧਰੋਂ ਮਈਆਂ ਆਈਆਂ ਵੀ, ਸੱਜਣ ਮੇਰਾ ਲੈ ਕੇ ਆਇਆ ਸੀ ਤੇ ਮੈਂ ਮੰਨ ਲਓ ਰਾਤੀ ਲਿਆਂਦੀ ਆ ਇਹ ਘੱਟੋ ਘੱਟ 10 ਵਜੇ ਝੋਟੀ, ਕਿਉਂਕਿ ਜਦੋਂ ਲੱਥੀਆਂ ਉਦੋਂ ਮੈਂ ਲਿਆਂਦੀ ਆ।
ਅੱਛਾ ਜੀ। ਠੀਕ ਜੀ। ਅੱਛਾ ਜੀ।
ਇਹ ਝੋਟੀ ਦੀ ਆਪਾਂ 15 ਕਿਲੋ ਦੀ ਕਿਸੇ ਵੀਰ ਨੂੰ ਗਰੰਟੀ ਦੇ ਦਾਂਗੇ। ਠੀਕ ਆ, ਇਹ ਨਹੀਂ ਅੱਜ ਅੱਜ ਤੋਂ 7ਵੇਂ 8ਵੇਂ ਦਿਨ ਨੂੰ ਮੈਲਾ ਹਜੇ ਮਾਰੂਗੀ ਝੋਟੀ।
ਠੀਕ ਆ, ਠੀਕ ਆ। ਲਓ ਜੀ, ਰੱਖੀ ਹੁਣ ਗਰੰਟੀ ਹਿਸਾਬ ਨਾਲ। ਅੱਛਾ ਜੀ।
ਹੁਣ ਇਹਦੇ ਥੱਲੇ 12 ਕਿਲੋ ਠੰਡਾ ਕਰਕੇ ਦੁੱਧ ਹੋਊ ਝੋਟੀ ਤੋਂ, ਕਿਉਂਕਿ ਇਹ ਪੈਣੇ ਦੀ ਭੱਜੀ ਵੇਖ ਲਓ, ਕੁੱਖ ਨਹੀਂ ਕੱਢੀ ਝੋਟੀ ਨੇ।
ਠੀਕ ਹੈ, ਠੀਕ ਹੈ। ਲਓ ਜੀ, 12 ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ ਆ।
ਇਹ ਹਫਤੇ ਦੀ ਸੂਈ ਜੇ। ਤੇ ਵੇਖ ਲਓ ਭਾਜੀ ਕਿੱਡੀ ਵੱਡੀ ਝੋਟੀ ਆ, ਵੇਖ ਲਓ ਤੁਹਾਡੇ ਸਾਹਮਣੇ ਹੀ ਜੀ।
ਠੀਕ ਆ ਜੀ। ਬਿਲਕੁਲ ਬਿਲਕੁਲ ਜੀ, ਕੋਈ ਸ਼ੱਕ ਨਹੀਂ, ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ, ਤੁਸੀਂ ਚੈੱਕ ਕਰ ਸਕਦੇ ਜੇ।
ਕੱਲੀ ਗੱਡੀ ਚ ਆਉਣ ਵਾਲੀ ਆ। ਹਾਂ, ਤੇ ਚਵਾਈ ਕਹਿੰਦੀ ਮੈਨੂੰ ਹੀ ਲੱਗੀ ਆ।
ਅੱਛਾ ਜੀ।
ਹਾਂਜੀ,
ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਬਾ ਕਮਾਲ ਤੇ ਐਨ ਅੱਖਾਂ ਵਾਲਾ ਚੱਡਾ ਲੱਗਾ ਪਿਆ ਵਾ। ਇਹ ਸੂਆ ਭਾਜੀ ਕਿੰਨਾ ਸੀ?
ਇਹ ਦੂਜਾ ਸੂਆ ਅੱਗੇ ਵੀਰ।
ਠੀਕ ਆ। ਲਓ ਜੀ, ਸੂਆ ਦੂਸਰਾ ਤੇ 15 ਲੀਟਰ ਦੁੱਧ ਭਰੂਗੀ ਕਰਮ ਵਾਲੀ।
ਆਉਣ
ਤੇ ਚੈੱਕ ਕਰ ਸਕਦੇ ਜੀ, ਕੱਦ ਕਾਠ ਜਿਹੜਾ ਬਹੁਤ ਤਗੜਾ ਆ ਗਿਆ ਵਾ ਤੇ ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ, ਪਿੱਠ ਪੁੜਾ ਵੀ ਜਿਹੜਾ ਬਹੁਤ ਹੀ
ਲੈ ਇੱਧਰ।
ਇਹ ਰੋਹਤਕੋਂ ਵੀਰ ਆਈਆਂ ਝੋਟੀਆਂ, ਰੋਹਤਕੋਂ ਲੈ ਗਿਆ ਆਪਣਾ ਸੱਜਣਾ।
ਚੰਗਾ ਵਾ। ਹਾਂਜੀ,
ਰੋਹਤਕ।
ਰੋਹਤਕ।
ਹਾਂਜੀ, ਰੋਹਤਕ ਤੋਂ ਲੈਂਦੀਆਂ ਨਾ 6, ਇਹ ਆਪਾਂ ਲੈਂਦੀ ਆ।
ਠੀਕ ਹੈ, ਠੀਕ ਹੈ। ਲਓ ਜੀ, ਓਨੀ ਅੱਗੇ ਨੂੰ ਤੇ ਓਨੀ ਪਿੱਛੇ ਨੂੰ ਬਣੀ ਆ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਸ਼ਾਨਦਾਰ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ ਤੇ ਚੱਡੇ ਦੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ। ਤੇ ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਸ਼ਾਨਦਾਰ ਆ। ਇਹਦੇ ਪਿੱਛੇ ਜਵਾਕ ਕੀ ਦੱਸਿਆ ਭਾਈ?
ਇਹਦੇ ਭਾਜੀ ਕੱਟਾ ਜੇ ਆ ਜੇ ਉਹ ਵੀ।
ਠੀਕ ਹੈ, ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੀ।
ਹਾਂਜੀ
ਤੇ ਇਹਦਾ ਭਾਜੀ ਮੁੱਲ ਫਿਰ?
ਭਾਜੀ, ਇਹਦਾ ਜਿੰਨਾ ਆਪਾਂ ਮੁੱਲ ਪਾ ਦੇਣਾ ਨਾ, ਭਾਵੇਂ ਸਾਰੇ ਪੰਜਾਬ 'ਚ ਕੋਈ ਵੀਰ ਫਿਰ ਇਹਨਾਂ ਦੀ ਝੋਟੀ ਨਹੀਂ ਮਿਲੂਗੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂ, ਝੋਟੀ ਤੇ 1.5 ਲੱਖ ਦੀ ਆ, ਹੈਗੀ ਕਿ ਨਹੀਂ ਉਹਦਾ?
ਠੀਕ ਹੈ। ਅੱਛਾ ਜੀ। ਹਾਂਜੀ।
ਪਰ ਆਪਾਂ ਝੋਟੀ ਦੇ ਦੇਣੀ ਆ ਜਿਹੜੀ ਹਾਂ ਨਾ ਹੀ ਲੱਖ ਰੁਪਈਏ ਦੀ।
ਅੱਛਾ ਜੀ।
ਠੀਕ ਆ।
ਠੀਕ ਆ।
ਹਾਂਜੀ, ਵੇਖ ਲਓ ਤਾਂ ਐਡੀ ਝੋਟੀ ਮਿਲਦੀ ਨਹੀਂ ਪਰ
ਕਰੀਏ ਥੋੜਾ ਬਹੁਤਾ ਕਿ ਜਾਂ ਨਹੀਂ ਮਿਲਦੀ?
ਵੱਡੀ ਝੋਟੀ।
ਸਹੀ ਗੱਲ ਆ, ਨਹੀਂ ਮਿਲਦੀ ਇਹ ਤੇ।
ਨਹੀਂ ਨਾ ਵੀਰ ਜੀ ਮਿਲਦੀ। ਚੱਲ ਵੇਖ ਲਓ, ਤੁਸੀਂ ਕਰਨਾ ਤੇ ਕਰ ਦਿਓ, ਕੋਈ ਨਹੀਂ, ਤੁਸੀਂ ਆਪ ਹੀ ਕਰ ਦਿਓ, ਕੋਈ ਨਹੀਂ।
ਚਲੋ ਕਰ ਦੋ, ਖੁਸ਼ੀ ਨਾਲ ਕਰ ਦੋ ਥੋੜੇ।
ਦੋ ਛੱਡ ਦਈਏ ਯਾਰ।
ਚਲੋ ਦੋ ਹੀ ਛੱਡ ਦਿੰਦੇ, ਵੀਰ ਨੇ ਕਹਿ ਦਿੱਤਾ ਸੀ।
ਠੀਕ ਆ। ਲਓ ਜੀ, 98,000 ਦੀ ਤੇ ਦੁੱਧ ਦਾ ਡਰਮ ਆ, ਅੱਖਾਂ ਵਾਲਾ ਚੱਡਾ ਜੇ, ਬਿਲਕੁਲ ਸਹੀ ਗੱਲ ਹੈ ਜੀ।
ਪਰ ਵੀਰ ਜੀ ਝੋਟੀ 'ਚ ਕੋਈ ਕਮੀ ਨਹੀਂ ਹਜੇ। ਝੋਟੀ ਜਿੱਦਣ ਜੀ ਲਾ ਗਈ ਨਾ, ਝੋਟੀ 15 ਕਿਲੋ ਦੁੱਧ, 15 ਕਿਲੋ ਵੀਰ ਕਹਿੰਦਾ ਮੈਂ ਚੋ ਕੇ ਲਿਆ ਉਥੋਂ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆਹ ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਬਾਕਮਾਲ ਲੱਗਾ।
ਹਾਂ, ਤੇ ਬਾਕੀ ਝੋਟੀ ਹਜੇ ਮੈਲਾ ਮਾਰਨਾ ਜੇ, ਤੇ ਉਹ ਬੱਚਾ ਜੇ 8-9 ਦਿਨਾਂ ਦੀ ਸੂਈ ਜੇ ਵੱਧ ਤੋਂ ਵੱਧ।
ਅੱਛਾ ਜੀ।
ਕਿਹੜਾ ਬੱਚਾ ਭਲਾ?
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਹਫ਼ਤੇ ਦੇ ਆਸ-ਪਾਸ
ਆਹ ਵੀਰ ਜੀ ਬੱਚਾ ਜੇ।
ਆ ਲਵਾ ਜਾ।
ਹਾਂਜੀ,
ਟਾਈਮ ਹੋ ਗਿਆ ਵਾ ਜਿਹੜੇ ਸੂਈ ਨੂੰ। ਆਹ ਵਾਲਾ ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਆਹ ਵੇਖ ਲਓ, ਆ ਬਿਲਕੁਲ ਤਾਜੀ ਸੂਈ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ
ਲਓ ਬਾਈ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਜਿਹੜੇ ਬਿਲਕੁਲ ਨਿੱਕੇ ਨਿੱਕੇ ਪਾਤੇ ਆ ਬਾਈ ਨੇ।
ਹਾਂਜੀ ਹਾਂਜੀ
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ।